ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈ। ਧਰਮ ਦੇ ਸਮਾਜ ਦੇ ਅਧੀਨ ਬੜੇ ਪਾਪ ਕੀਤੇ ਗਏ ਨੇ ਦੁਨੀਆ ਦੇ ਵਿੱਚ। ਧਰਮ ਦੇ ਨਾਂ ਦੇ ਉੱਤੇ ਬੜਾ ਲੁੱਟਿਆ ਗਿਆ ਸਮਾਜ ਨੂੰ। ਧਰਮ ਦੇ ਨਾਂ ਉੱਤੇ ਬੜੀ ਈਰਖਾ ਫੈਲਾਈ ਗਈ, ਬੜਾ ਜ਼ੁਲਮ ਫੈਲਾਇਆ ਗਿਆ। ਧਰਮ ਦੇ ਨਾਂ ਉੱਤੇ ਬੜੀ ਕੱਟ ਵੱਧ ਬੰਦਿਆਂ ਦੀ ਕੀਤੀ ਗਈ। ਧਰਮ ਪਤਾ ਕਿਹਨੂੰ ਕਹਿੰਦੇ ਨੇ? ਚਲੋ ਗੁਰਬਾਣੀ ਤਾਂ ਧਰਮ ਉਹਨੂੰ ਮੰਨਦੀ ਹੈ, ਪਰਮਾਤਮਾ ਵਾਹਿਗੁਰੂ ਤੇਰਾ ਨਾਮ ਹੀ ਸਭ ਤੋਂ ਵੱਡਾ ਧਰਮ ਹੈ, ਇਹ ਤੋਂ ਵੱਡਾ ਕੋਈ ਧਰਮ ਨਹੀਂ। ਚੰਗੇ ਕਰਮ ਕਰੋ, ਇਹ ਤੋਂ ਵੱਡਾ ਕੋਈ ਧਰਮ ਨਹੀਂ। ਪ੍ਰਿੰਸੀਪਲ ਤੇਜਾ ਸਿੰਘ ਦੇ ਕੋਲ ਇੱਕ ਵਾਰ ਕਿਸੇ ਨੇ ਪੁੱਛਿਆ ਸੀ ਕਿ ਪ੍ਰਿੰਸੀਪਲ ਸਾਹਿਬ, ਧਰਮ ਕਿਹਨੂੰ ਕਹਿੰਦੇ ਨੇ, ਧਰਮ ਦਾ ਮਤਲਬ ਕੀ ਹੁੰਦਾ ਹੈ, ਧਰਮ ਦਾ ਅਰਥ ਕੀ ਹੁੰਦਾ ਹੈ, ਮੀਨਜ਼ ਕੀ ਹੁੰਦਾ? ਤੇ ਪ੍ਰਿੰਸੀਪਲ ਤੇਜਾ ਸਿੰਘ ਨੇ ਕਿਹਾ ਸੀ, ਕਹਿੰਦੇ ਜੇਕਰ ਕੋਈ ਮੈਨੂੰ ਪੁੱਛੇ ਨਾ ਧਰਮ ਕਿਹਨੂੰ ਕਹਿੰਦੇ ਨੇ, ਤੇ ਕਹਿੰਦੇ ਮੈਂ ਇਹ ਨਹੀਂ ਕਵਾਂਗਾ ਵੀ ਕੋਈ ਉੱਚਾ ਪਜਾਮਾ ਪਾ ਕੇ, ਥੋੜ੍ਹੀ ਜਿਹੀ ਦਾੜ੍ਹੀ ਰੱਖ ਕੇ, ਸੈਂਟਰ ਵਿੱਚੋਂ ਮੁੱਛਾਂ ਕਟਾ ਕੇ ਤੇ ਸਿਰ ਦੇ ਉੱਤੇ ਟੋਪੀ ਪਾ ਕੇ ਕਿਸੇ ਨੂੰ ਵੇਖੋ ਤੇ ਉਹ ਕਹੇਗਾ ਵੀ ਆਹ ਫਲਾਣਾ ਮੁਸਲਮਾਨ ਜਾ ਰਿਹਾ ਹੈ। ਸੋਹਣੀ ਦਸਤਾਰ ਸਜਾ ਕੇ, ਦਾੜ੍ਹੀਆਂ ਮੁੱਛਾਂ ਐ ਵਧੀਆ ਤਰੀਕੇ ਨਾਲ ਵਾਹ ਕੇ, ਉੱਤੋਂ ਗਾਤਰਾ ਗੁਰੂ ਸਾਹਿਬ ਦੀ ਕਿਰਪਾਨ ਸਜਾ ਕੇ, ਵਧੀਆ ਪਹਿਰਾਵਾ ਪਾ ਕੇ ਕੋਈ ਤੁਰਿਆ ਜਾ ਰਿਹਾ ਹੋਵੇਗਾ, ਅਸੀਂ ਕੁਦਰਤੀ ਵੇਖ ਕੇ ਕਵਾਂਗੇ ਵੀ ਆਹ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਸਿੱਖ ਜਾ ਰਿਹਾ, ਸਿੱਖ ਜਾ ਰਿਹਾ। ਕਿਸੇ ਨੇ ਜੰਜੂ ਪਾਇਆ, ਤਿਲਕ ਲਾਇਆ, ਬੋਦੀ ਰੱਖੀ ਹੈ ਤੇ ਅਸੀਂ ਕਹਿੰਦੇ ਆ ਵੀ ਆਹ ਹਿੰਦੂ ਜਾ ਰਿਹਾ। ਧਰਮ ਪਹਿਰਾਵੇ ਤੋਂ ਪਛਾਣਿਆ ਜਾਂਦਾ ਹੈ ਸਾਡੀ ਨੌਲੇਜ ਦੇ ਮੁਤਾਬਕ। ਧਰਮ ਪਹਿਰਾਵੇ ਤੋਂ, ਆਹ ਫਲਾਣਾ ਹਿੰਦੂ ਹੈ ਜੀ, ਆਹ ਫਲਾਣਾ ਮੁਸਲਮਾਨ ਹੈ ਜੀ, ਆਹ ਫਲਾਣਾ ਸਰਦਾਰ ਹੈ ਜੀ। ਧਰਮ ਨੂੰ ਪਹਿਰਾਵਾ ਬਣਾਇਆ ਗਿਆ, ਪਰ ਧਰਮ ਪਹਿਰਾਵੇ ਦਾ ਨਾਮ ਨਹੀਂ ਸੀ। ਅੱਜ ਦੀ ਦੁਨੀਆ ਦੇ ਵਿੱਚ ਵੀ, ਕਿਉਂਕਿ ਧਰਮ ਹਮੇਸ਼ਾ, ਜਿੱਦਾਂ ਅਸੀਂ ਸਮਝਦੇ ਆਏ, ਧਰਮ ਪਰਦੇ ਦੇ ਪਿੱਛੇ ਕੰਮ ਕਰਦਾ ਹੈ। ਅਸੀਂ ਲੋਕ ਪਰਦੇ ਉੱਤੇ ਵਿਸ਼ਵਾਸ ਰੱਖਦੇ ਹਾਂ, ਆਹ ਪਰਦਾ ਬੜਾ ਵਧੀਆ ਹੈ। ਪਰਦੇ ਦੇ ਪਿੱਛੇ ਕਦੀ ਗਏ ਅਸੀਂ? ਕਦੀ ਝਾਕਿਆ? ਕਦੀ ਪਰਦਾ ਚੁੱਕਣ ਦੀ ਕੋਸ਼ਿਸ਼ ਕੀਤੀ ਵੀ ਇਹ ਪਰਦੇ ਦੇ ਪਿੱਛੇ ਹੋ ਕੀ ਰਿਹਾ ਹੈ, ਕਿੰਨੇ ਕੁ ਕਰਮ ਹੋ ਰਹੇ ਨੇ, ਕਿੰਨਾ ਜ਼ੁਲਮ ਹੋ ਰਿਹਾ ਹੈ, ਕਿੰਨਾ ਕੁਝ ਹੋ ਰਿਹਾ? ਬਾਪੂ ਨੇ ਕਦੇ ਪਰਦਾ ਰੱਖਿਆ ਸੀ? ਕਦੇ ਵੀ ਨਹੀਂ। ਤੁਸੀਂ ਗੁਰੂ ਨਾਨਕ ਸਾਹਿਬ ਮਹਾਰਾਜ ਦੀਆਂ ਸਾਖੀਆਂ ਪੜ੍ਹਦੇ ਹੋਵੋਗੇ, ਉਹਨਾਂ ਨੂੰ ਕਦੇ ਗੌਰ ਨਾਲ ਪੜ੍ਹ ਕੇ ਵੇਖਿਓ। ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਅਹਿਮਦਾਬਾਦ ਜਾਂਦੇ ਨੇ ਤੇ ਉੱਥੇ ਦੋ ਸ਼ਖਸੀਅਤਾਂ ਨੇ ਜਿਹਦੇ ਨਾਲ ਮਹਾਰਾਜ ਦਾ ਮਿਲਾਪ ਹੁੰਦਾ ਹੈ। ਇੱਕ ਕਿੱਲੇ ਘੜਨ ਵਾਲਾ ਤਰਖਾਣ ਭਾਈ ਲਾਲੋ, ਉਹਦੇ ਘਰ ਵਿੱਚ ਜਾ ਕੇ ਚਰਨ ਪਾਉਂਦੇ ਨੇ ਤੇ ਗੁਰੂ ਸਾਹਿਬ ਰੁੱਖੀ ਮਿੱਸੀ ਖਾ ਕੇ ਗੁਜ਼ਾਰਾ ਕਰਦੇ ਨੇ ਉਹਦੇ ਘਰ 'ਚ। ਤੇ ਉੱਥੇ ਇੱਕ ਰਹਿਣ ਵਾਲਾ ਮਲਕ ਭਾਗੋ ਹੈ। ਮਲਕ ਭਾਗੋ ਦਾ ਬ੍ਰਹਮ ਭੋਜ ਤਿਆਰ ਹੁੰਦਾ ਹੈ ਤੇ ਗੁਰੂ ਨਾਨਕ ਸਾਹਿਬ ਨੂੰ ਆਵਾਜ਼ ਮਾਰਦਾ ਹੈ। ਮਹਾਰਾਜ ਕਹਿੰਦੇ, ਮਲਕ ਭਾਗੋ ਦੇਖ ਭਾਈ, ਮੈਂ ਸੱਚਾ ਸੁੱਚਾ ਬੰਦਾ ਹਾਂ, ਸੱਚੀਆਂ ਸੁੱਚੀਆਂ ਗੱਲਾਂ ਕਰਨ ਵਾਲਾ ਬੰਦਾ ਹਾਂ। ਮੈਂ ਦੂਜੇ ਸਾਧੂਆਂ ਵਰਗਾ ਨਹੀਂ ਜਿਨ੍ਹਾਂ ਨੂੰ ਤੂੰ ਰੋਟੀ ਪਾਣੀ ਵਧੀਆ ਖਵਾਉਣਾ ਹੈ ਤੇ ਉਹਨਾਂ ਜਾਣ ਲੱਗਿਆਂ ਉਹਨਾਂ ਦੀ ਝੋਲੀ ਦੇ ਵਿੱਚ ਉਹਨਾਂ ਦੇ ਪੱਲੇ ਪਾ ਦੇਣਾ ਚਾਰ ਚਾਂਦੀ ਦੀਆਂ ਛੱਲਣਾਂ, ਤੇ ਉਹ ਲੈ ਕੇ ਜਾਂਦਿਆਂ ਪਤਾ ਕੀ ਕਹਿੰਦੇ ਨੇ? ਵਾਹ ਜੀ ਵਾਹ, ਮਲਕ ਭਾਗੋ ਨਾਲ ਦਾ ਬ੍ਰਹਮ ਗਿਆਨੀ ਬੰਦਾ ਕੋਈ ਨਹੀਂ, ਇਹ ਤਾਂ ਬੜਾ ਸੰਤ ਬੰਦਾ ਹੈ, ਬੜਾ ਵਧੀਆ ਬੰਦਾ ਹੈ। ਪਰ ਮਹਾਰਾਜ ਨੇ ਕਿਹਾ, ਮੈਂ ਨਹੀਂ ਕਵਾਂਗਾ, ਤੂੰ ਮੈਨੂੰ ਨਾ ਹੀ ਬੁਲਾ ਤੇ ਚੰਗਾ ਹੈ। ਉਹਨੇ ਤਿੰਨ ਵਾਰੀ ਮਹਾਰਾਜ ਨੂੰ ਬੁਲਾਇਆ, ਇਤਿਹਾਸ ਕਹਿੰਦਾ ਮਹਾਰਾਜ ਨੇ ਨਾ ਕੀਤੀ। ਆਖਰਕਾਰ ਮਹਾਰਾਜ ਚਲੇ ਗਏ। ਜਦੋਂ ਮਹਾਰਾਜ ਚਲੇ ਗਏ, ਉਹਨਾਂ ਦੇ ਸਾਹਮਣੇ ਥਾਲੀ ਪਰੋਸੀ ਗਈ। ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਮਹਾਰਾਜ ਸੱਚੇ ਸੁੱਚੇ ਜੀਵਨ ਵਾਲੇ ਸਨ, ਸਾਹਿਬ ਸੱਚ ਬੋਲਣ ਵਾਲੇ ਸਨ। ਸੱਚ ਪਤਾ ਦੋ ਪ੍ਰਕਾਰ ਦਾ ਹੁੰਦਾ ਹੈ। ਇੱਕ ਤਾਂ ਸੱਚ ਪਤਾ ਕਿਹਨੂੰ ਕਹਿੰਦੇ ਨੇ? ਕੋਈ ਬੰਦਾ ਤੁਹਾਡੇ ਨਾਲ ਲੱਗਦਾ ਹੋਵੇ, ਤੁਹਾਡੇ ਨਾਲ ਖਾਰ ਖਾਂਦਾ ਹੋਵੇ ਤੇ ਹੋਵੇ ਤੁਹਾਡੇ ਤੋਂ ਵੱਧ ਪਾਵਰਫੁੱਲ, ਤੇ ਤੁਹਾਡੇ ਸਨਮੁਖ ਜੇ ਤੁਹਾਡੇ ਸਾਹਮਣੇ ਆਵੇਗਾ ਤੇ ਚਾਰ ਬੰਦਿਆਂ ਵਿੱਚ ਖੜ ਕੇ ਤੁਸੀਂ ਪਤਾ ਕਹੋਗੇ, ਵਾਹ, ਇਹ ਬੜਾ ਬੜਾ ਵਧੀਆ ਬੰਦਾ ਹੈ, ਬੜਾ ਨਾਈਸ ਗੁੱਡ ਬੰਦਾ ਹੈ, ਬਹੁਤ ਨਾਈਸ ਬੰਦਾ ਹੈ, ਬੜਾ ਵਧੀਆ। ਤੇ ਜਦੋਂ ਉਹ ਬੰਦਾ ਕਿਤੇ ਥੋੜਾ ਦੂਰ ਚਲਾ ਗਿਆ, ਫਿਰ ਉੱਥੇ ਅਸੀਂ ਪਤਾ ਕੀ ਕਵਾਂਗੇ? ਇਹਦੇ ਤੋਂ ਭੈੜਾ ਬੰਦਾ ਹੀ ਕੋਈ ਨਹੀਂ, ਬੜਾ ਮਾੜਾ ਬੰਦਾ ਹੈ, ਬੜਾ ਭੈੜਾ ਜੀਵਨ ਹੈ। ਇੱਕ ਸੱਚ ਆਹ ਹੁੰਦਾ ਹੈ ਜਿਹੜਾ ਕਿਸੇ ਦੀ ਪਿੱਠ ਦੇ ਪਿੱਛੇ ਤੇ ਟਾਈਮ ਤੋਂ ਬਾਅਦ ਉਗਲਿਆ ਜਾਂਦਾ ਹੈ, ਉਹਨੂੰ ਵੀ ਸੱਚ ਕਹਿੰਦੇ ਨੇ। ਇੱਕ ਸੱਚ ਉਹ ਹੁੰਦਾ ਹੈ ਜਿਹੜਾ ਕਿਸੇ ਦੇ ਮੂੰਹ ਦੇ ਉੱਤੇ ਉਸੇ ਟਾਈਮ ਪਟਾਹ ਕਰਦਾ ਮਾਰਨਾ, ਟਾਈਮ ਦੇ ਟਾਈਮ। ਗੁਰੂ ਨਾਨਕ ਸਾਹਿਬ ਮਹਾਰਾਜ ਦਾ ਸੁਭਾਅ ਇਦਾਂ ਦਾ ਸੀ। ਮਹਾਰਾਜ ਕਿਸੇ ਦੇ ਜਾਣ ਤੋਂ ਪਿੱਛੋਂ ਸੱਚ ਨਹੀਂ ਸੀ ਬੋਲਦੇ, ਮਹਾਰਾਜ ਸੱਚ ਉਸੇ ਟਾਈਮ ਮੂੰਹ ਤੇ ਬੋਲਦੇ ਸਨ। ਮਲਕ ਭਾਗੂ ਦੀਆਂ ਪੂੜੀਆਂ ਛੋਲੇ ਦੇਖ ਕੇ, ਸ਼ਾਹੀ ਪਕਵਾਨ ਦੇਖ ਕੇ ਗੁਰੂ ਨਾਨਕ ਸਾਹਿਬ ਮਹਾਰਾਜ ਖੜੇ ਹੋ ਗਏ। ਖੜੇ ਹੋ ਕੇ ਮਹਾਰਾਜ ਕਹਿੰਦੇ, ਮਲਕ ਭਾਗੋ, ਜਿਹੜੀ ਰੋਟੀ ਮੈਂ ਭਾਈ ਲਾਲੋ ਦੇ ਘਰ ਵਿੱਚ ਖਾਧੀ ਹੈ, ਭਾਵੇਂ ਉਹ ਬਹੀ ਸੀ, ਭਾਵੇਂ ਉਹ ਸੁੱਕੀ ਸੀ, ਭਾਵੇਂ ਉਹ ਕੋਦਰੇ ਦੀ ਰੋਟੀ ਬਣੀ ਸੀ, ਭਾਵੇਂ ਉਹਦੇ ਵਿੱਚ ਇੰਨਾ ਸਵਾਦ ਨਹੀਂ ਸੀ ਤੇਰੀਆਂ ਪੂੜੀਆਂ ਵਰਗਾ, ਪਰ ਅਸਲ ਦੇ ਵਿੱਚ ਉਹਦੇ ਵਿੱਚੋਂ ਦੁੱਧ ਟਪਕਦਾ ਸੀ। ਆਹ ਜਿਹੜੀ ਤਸਵੀਰ ਬਣਾਈ ਨਾ ਚਿੱਤਰਕਾਰਾਂ ਨੇ, ਦੇਖੋ ਪੂੜੀ ਹੱਥ ਵਿੱਚ ਗੁਰੂ ਨਾਨਕ ਸਾਹਿਬ ਨੇ ਫੜੀ ਤੇ ਰੋਟੀ ਫੜੀ। ਦੇਖੋ ਇਹ ਤਸਵੀਰ ਦੇ ਪ੍ਰਤੀਕ ਨੇ, ਧਿਆਨ ਨਾਲ ਤਸਵੀਰ ਵੇਖੋ, ਪ੍ਰਤੀਕ ਦਿੰਦੀ ਹੈ ਕੁਝ। ਪੂੜੀ ਚੋਂ ਲਹੂ ਨਹੀਂ ਨਿਕਲਦਾ ਤੇ ਰੋਟੀ ਵਿੱਚੋਂ ਕਦੇ ਦੁੱਧ ਨਿਕਲ ਨਹੀਂ ਸਕਦਾ, ਪਰ ਇਤਿਹਾਸਕਾਰ ਨੂੰ, ਚਿੱਤਰਕਾਰ ਨੂੰ ਗੁਰੂ ਨਾਨਕ ਸਾਹਿਬ ਮਹਾਰਾਜ ਦੀ ਸੋਚ ਸਨਮੁਖ ਰੱਖਣ ਵਾਸਤੇ ਲੋਕਾਂ ਦੇ ਇਹ ਤਸਵੀਰ ਘੜਨੀ ਪਈ। ਤਸਵੀਰ ਦਾ ਮਾਇਨਾ ਗਲਤ ਲਿਆ ਗਿਆ, ਪਰ ਸਹੀ ਅਰਥ ਇਹਦਾ ਇਹ ਸੀ ਵੀ ਗੁਰੂ ਨਾਨਕ ਮਹਾਰਾਜ ਨੇ ਕਿਹਾ, ਤੇਰੀਆਂ ਪੂੜੀਆਂ ਗਰੀਬਾਂ ਦੇ ਖੂਨ ਵਿੱਚ ਤਲੀਆਂ ਹੋਈਆਂ ਨੇ ਤੇ ਮੈਂ ਖੂਨ ਪੀਂਦਾ ਨਹੀਂ, ਮੈਂ ਖੂਨ ਨਹੀਂ ਖਾ ਸਕਦਾ। ਗਰੀਬ ਲਾਲੋ ਦੀ ਜਿਹੜੀ ਰੋਟੀ ਹੈ ਨਾ, ਸੁੱਕੀ ਰੋਟੀ, ਉਹ ਮਿਹਨਤ ਮਸ਼ੱਕਤ ਦੀ ਹੈ ਤੇ ਮਿਹਨਤ ਮਸ਼ੱਕਤ ਦੀ ਰੋਟੀ ਦੁੱਧ ਹੁੰਦੀ ਹੈ, ਪਵਿੱਤਰ ਹੁੰਦੀ ਹੈ। ਦੁੱਧ ਨੂੰ ਪਵਿੱਤਰ ਆਖਿਆ ਗਿਆ, ਪਵਿੱਤਰ ਹੁੰਦੀ ਹੈ ਤੇ ਉਹਦੇ ਵਿੱਚੋਂ ਦੁੱਧ ਟਪਕਦਾ ਮੈਨੂੰ ਦਿਸਦਾ ਹੈ। ਮਹਾਰਾਜ ਨੇ ਮਲਕ ਭਾਗੂ ਨੂੰ ਕਿਹਾ, ਆਪਣੇ ਪਿਓ ਦਾ ਹਰ ਸਾਲ ਸ਼ਰਾਧ ਮਨਾਉਂਦਿਆਂ ਹੋਇਆਂ ਤੂੰ ਲੋਕਾਂ ਦੇ ਮਨਾਂ ਵਿੱਚ ਇਹ ਵਹਿਮ ਭਰਮ ਪੈਦਾ ਕਰਦਾ ਹੈ ਵੀ ਮੇਰੇ ਤੋਂ ਵੱਡਾ ਕੋਈ ਪੁੰਨੀ ਤੇ ਦਾਨੀ ਕੋਈ ਨਹੀਂ। ਮਹਾਰਾਜ ਕਹਿੰਦੇ, ਲਗਾਤਾਰ ਇੱਕ ਸਾਲ ਲੋਕਾਂ ਦੀਆਂ ਗਿੱਚੀਆਂ ਵੱਢਦਾ ਹੈ, ਗਲੇ ਕੱਟਦਾ ਹੈ, ਗਰੀਬਾਂ ਦਾ ਖੂਨ ਪੀਂਦਾ, ਨਿਚੋੜਦਾ ਹੈ ਤੇ ਸਾਲ ਦਾ ਇੱਕ ਦਿਨ ਰੱਖਦਾ ਜਦੋਂ ਬ੍ਰਹਮ ਭੋਜ ਕਰਕੇ ਤੂੰ ਲੋਕਾਂ ਵਿੱਚ ਆਪਣੀ ਧੰਨਤਾ ਕਰਵਾ ਲੈਂਦਾ ਹੈ। ਮਹਾਰਾਜ ਕਹਿੰਦੇ, ਮੈਂ ਉਹਨਾਂ ਵਰਗਾ ਨਹੀਂ, ਮੈਂ ਸੱਚ ਕਵਾਂਗਾ, ਤੂੰ ਪਾਪੀ ਹੈ। ਮੂੰਹ ਤੇ ਸੱਚ ਬੋਲਿਆ। ਤੇ ਮੇਰੇ ਖਿਆਲ ਵਿੱਚ ਕੋਈ ਸਾਡੇ ਵਰਗਾ ਅੱਜ ਸਾਡੇ ਵਰਗਾ ਹੁੰਦਾ ਨਾ, ਕੇਕਾ ਰੋਟੀ ਖਾਣ ਵਾਸਤੇ ਜਾਂਦਾ, ਲੰਗਰ ਛਕਣ ਵਾਸਤੇ ਜਾਂਦਾ ਤੇ ਚਾਰ ਪੈਸੇ ਲੈ ਕੇ ਉਹਦੇ ਮੂੰਹ ਤੇ ਭਾਵੇਂ ਨਾ ਕਹਿੰਦਾ, ਕੋਈ $100 $200 ਦੇ ਦਿੰਦਾ ਤੇ ਮੂੰਹ ਤੇ ਭਾਵੇਂ ਅਸੀਂ ਕਹਿੰਦੇ ਵੀ ਬੜੇ ਵਧੀਆ ਬੰਦੇ ਜੀ ਤੁਸੀਂ, ਬੜੇ ਗੁੱਡ ਆ। ਤੇ ਜਦੋਂ ਸਾਨੂੰ ਪਤਾ ਲੱਗਦਾ ਵੀ ਸਹੀ ਨਹੀਂ, ਅਸੀਂ ਮੂੰਹ ਤੇ ਨਹੀਂ ਸੀ ਕਹਿਣਾ, ਪਿੱਛੋਂ ਕਹਿਣਾ ਸੀ, ਨਹੀਂ ਜੀ ਨਹੀਂ, ਬੜਾ ਗਲਤ ਬੰਦਾ ਹੈ। ਤੇ ਅਗਲੇ ਸਾਲ ਭਾਵੇਂ ਫਿਰ ਅਸੀਂ ਤੁਰ ਜਾਂਦੇ। ਗੁਰੂ ਨਾਨਕ ਸਾਹਿਬ ਦਾ ਇਦਾਂ ਦਾ ਸੁਭਾਅ ਨਹੀਂ ਸੀ, ਉਹਨਾਂ ਨੇ ਸੱਚ ਬੋਲਿਆ ਸਿੱਧਾ ਮੂੰਹ ਦੇ ਉੱਤੇ। ਖੈਰ, ਮੈਂ ਗੁਰਬਾਣੀ ਦੀ ਗੱਲ ਕਰ ਰਿਹਾ।